ਇੱਥੇ ਮੇਰੇ ਦਰਖਤ ਲੱਗੇ ਆ, ਜਿਹਨੂੰ ਜਾਨਵਰ ਨਹੀਂ ਖਾਂਦੇ ਉਹ ਦੇ ਦਿਓ ਪਲੀਜ਼ ਮੈਨੂੰ, ਜਿਹਨੂੰ ਜਾਨਵਰ ਨਹੀਂ ਮੂੰਹ ਮਾਰਦਾ।
ਬਾਹਰ ਕਰ ਲਓ।
ਬਾਹਰ ਉੱਥੇ ਨਹੀਂ ਹੋਈ ਜੀ, ਹੁਣ ਬਾਕੀ ਸਾਰੇ ਦਰਖਤ ਵੱਡੇ ਹੋ ਗਏ। ਹੁਣ ਦੋ ਚਾਰ ਲਾਏ, ਉਹ ਬਿਨਾਂ ਲਾਏ ਹੋਏ ਮੇਰੇ ਉਹਨਾਂ ਤੋਂ, ਜਿਹਨਾਂ ਨੂੰ ਪਸ਼ੂ ਨਹੀਂ ਖਾਂਦੇ। ਹੁਣ ਤੁਸੀਂ ਦੱਸੋ ਫਿਰ।
ਨਿੰਮ ਸੁਹੰਜਣਾ, ਜਿਹਨੂੰ ਡੰਗਰ ਗਾਂ ਮੂੰਹ ਨਹੀਂ ਖਾ ਮਾਰਦੀ।
ਸੰਜਣੇ ਨੂੰ ਭਾਵੇਂ ਨਾ ਖਾਂਦੇ ਹੋਣ, ਸੰਜਣੇ ਉਹ ਤੋੜ ਤੋੜ ਤਾਂ ਦਿੰਦੇ ਆ ਉਹ ਖਾਂਦੇ।
ਨਾ ਖਾਂਦੇ ਹੋ ਭਾਵੇਂ ਚਲੋ ਫਿਰ ਉਹ ਸੰਜਣਾ ਦੇ ਦਿਓ ਜੀ,
ਸੁਹੰ ਸੁਹੰਜਣਾ ਨਰਮ ਹੁੰਦਾ, ਸੁਹੰਜਣੇ ਦਾ ਫਾਇਦਾ ਜੀ, ਸੁਹੰਜਣਾ ਲਾਓ।
ਉਹ ਲਾ ਦਿੰਦੇ ਆ।
ਹਾਂਜੀ।
ਠੀਕ ਹੈ ਸਰ, ਦੇ ਦਿਓ।
ਇਹਦੇ ਇਹਦੇ ਗੁਣ ਬਹੁਤ ਆ ਜੀ।
ਜੀ। ਹਾਂ ਹਾਂ ਜੀ, ਦੱਸ ਦਿਓ ਕੋਈ ਨੀ, ਮੇਰੇ ਬਾਰੇ ਸੁਣਿਆ ਬਹੁਤ ਆ, ਕੋਈ ਨੀ ਤੁਸੀਂ ਦੱਸ ਦਿਓ ਜੀ।
ਸੁਣਿਆ ਹੋ ਤੁਸੀਂ? ਤਿੰਨ ਸੌ ਬਿਮਾਰੀਆਂ ਦਾ ਇਲਾਜ ਇਕੱਲਾ ਹੀ ਆ।
ਜੀ
ਇਹ ਤੇ ਛਾਂ ਥੱਲੇ ਬਹਿਣਾ ਹੀ ਜਿਹੜਾ ਜਿਹੜੇ ਜੀ ਬਹੁਤ ਵਧੀਆ, ਆਕਸੀਜਨ ਵਾਧੂ ਆ।
ਹੂੰ ਕੋਈ ਨਹੀਂ ਮਹਾਰਾਜ, ਬਹੁਤ ਬਹੁਤ ਤੁਹਾਡਾ ਤਾਂ
ਦਸ ਪੱਤੇ ਰੋਜ਼ ਖਾ ਲਓ।
ਤੁਹਾਡਾ ਤਾਂ ਇੱਥੇ ਲਿਖ ਕੇ ਲਾਇਆ ਵਾ, ਸਾਡੇ ਅੰਦਰ ਮੋਹਰ ਲੱਗੀ ਹੈ ਨੇਚਰ ਦੀ ਅੰਦਰ, ਇੰਨਾ ਪਿਆਰ ਨੇਚਰ ਦਾ ਤੁਸੀਂ ਪੁੱਛ।
ਹਾਂਜੀ ਹਾਂਜੀ, ਬਹੁਤ ਬਹੁਤ ਵਧੀਆ, ਬਹੁਤ ਬਹੁਤ ਚੰਗੀ।
ਜਿਹੜੇ ਦਰਖਤ ਲਾਏ ਜਾਂਦੇ, ਚਲੋ ਮੈਂ ਸਵੇਰੇ ਉਹਨਾਂ ਨਾਲ ਗੱਲ ਨਹੀਂ ਕਰਦਾ, ਉਹਨਾਂ ਨੂੰ ਮਿਲਦਾ ਨਹੀਂ, ਉਹਨਾਂ ਨੂੰ ਪਾਏ ਪੂਰਾ ਉਹਨਾਂ ਨਾਲ ਟੱਚ ਨਹੀਂ ਕਰਦਾ, ਓਨਾ ਚਿਰ ਤਸੱਲੀ ਨਹੀਂ ਹੁੰਦੀ ਮਨ।
ਹਾਂਜੀ, ਬਹੁਤ ਬਹੁਤ ਚੰਗੀ ਗੱਲ ਹੈ, ਸ਼ੁਕਰ ਹੈ ਜੀ।
ਹਾਂਜੀ ਹਾਂ ਹਾਂਜੀ, ਬਹੁਤ ਹਾਂ,
ਇਹ ਜਿਹੇ ਬੰਦੇ ਹੈਗੇ ਆ, ਮਿਲਦੇ ਹਾਂ ਅਸੀਂ। ਹਾਂ, ਅਸੀਂ ਅੱਸੀ ਹਜ਼ਾਰ ਬੂਟਾ ਲਾ ਕੇ ਪਾਲਿਆ ਜੀ ਛੇ ਸਾਲਾਂ 'ਚ, ਪੱਚੀ ਪੱਚੀ ਤੀਹ ਤੀਹ ਫੁੱਟ ਹੋ ਗਏ ਬੂਟੇ ਆ।
ਨਹੀਂ ਨਹੀਂ, ਬਹੁਤ ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ ਜੀ, ਬਹੁਤ ਵਧੀਆ ਗੱਲ ਹੈ, ਬਹੁਤ।
ਤੇ।